ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਆਪਣੇ YouTube channel ਤੇ Dhaliwal boutique. ਮੈਂ ਗਗਨਦੀਪ ਕੌਰ, ਪਿੰਡ ਧੌਲਾ ਆਪਣਾ, ਜ਼ਿਲ੍ਹਾ ਬਰਨਾਲਾ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਵਾਹਿਗੁਰੂ ਜੀ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਨੂੰ ਆਉਣ ਵਾਲਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ, ਤੁਸੀਂ ਸੋਹਣੇ ਸੋਹਣੇ ਸੂਟ ਆਪਣੇ ਕੋਲੋਂ ਲੈ ਸਕੋ ਜੀ। ਅੱਜ ਆਪਾਂ ਲੈ ਕੇ ਆਏ ਜੀ ਕਾਟਨ ਦੇ ਸੂਟ। ਬਹੁਤ ਸੋਹਣੇ ਸੂਟ ਰਹਿਣਗੇ, ਦੇਖ ਸਕਦੇ ਹੋ। ਇਸ ਤਰ੍ਹਾਂ ਦੇ ਕਾਟਨ ਦੇ ਸੂਟ ਨੇ ਜੀ ਪ੍ਰਿੰਟ ਵਾਲੇ, ਬਹੁਤ ਸੋਹਣਾ ਪ੍ਰਿੰਟ ਰਹੇਗਾ। ਇਸ ਤਰ੍ਹਾਂ ਦੇ ਸੂਟ ਰਹਿਣਗੇ ਜੀ, ਬਹੁਤ ਸੋਹਣਾ ਪ੍ਰਿੰਟ ਹੈ ਇਹਨਾਂ ਦਾ। ਤੁਸੀਂ ਫਰੋਕ ਵੀ ਬਣਾ ਸਕਦੇ ਹੋ, ਤੁਸੀਂ ਸੂਟ ਵੀ ਬਣਾ ਸਕਦੇ ਹੋ ਜੀ, ਮੈਚਿੰਗ ਵੀ ਕਰ ਸਕਦੇ ਹੋ ਇਹਦੇ ਨਾਲ। ਜਿਵੇਂ ਆਪਾਂ ਬਲੂ ਕਲਰ ਹੈ 'ਚ ਇਸ ਤਰ੍ਹਾਂ ਦੀ ਮੈਚਿੰਗ ਕਰ ਸਕਦੇ ਹਾਂ। ਬਹੁਤ ਸੋਹਣਾ ਹੰਢਣ ਵਾਲਾ ਕੱਪੜਾ ਜੀ, ਕਾਟਨ ਕਾਟਨ ਦਾ ਸੂਟ ਆ ਇਹ। ਬਹੁਤ ਸੋਹਣਾ ਸੂਟ ਆ ਜੀ, ਸਾਢੇ ਤਿੰਨ ਮੀਟਰ ਦੀ ਕੱਟ ਰਹੇਗੀ, ਵੱਡਾ ਬਣਾ ਜੀ ਇਹਦਾ। ਅਗਲਾ ਸੂਟ ਰਹਿਣ ਵਾਲਾ ਜੀ ਇਸ ਤਰ੍ਹਾਂ ਦਾ ਕਾਟਨ ਦਾ, ਬਰੀਕ ਪ੍ਰਿੰਟ ਹੈ ਜੀ ਇਹਦਾ, ਬਹੁਤ ਸੋਹਣਾ ਪ੍ਰਿੰਟ ਹੈ ਇਹਦਾ ਵੀ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਸੋਹਣੇ ਕਲਰ ਨੇ ਇਸ ਤਰ੍ਹਾਂ ਦਾ। ਇਹ ਆਲ ਓਵਰ ਸੂਟ ਹੈ ਜੀ, ਪੰਜ ਦੀ ਕੱਟ ਰਹੇਗੀ। ਬਹੁਤ ਸੋਹਣਾ ਸੂਟ ਹੈ ਇਹ ਵੀ। ਇਹਦੇ 'ਚ ਤੁਹਾਨੂੰ ਦੋ ਸੂਟ ਵੀ ਮਿਲ ਜਾਣਗੇ ਜੀ, ਜੇ ਕਿਸੇ ਭੈਣ ਨੇ ਹੋਰ ਲੈਣਾ ਹੋਵੇ। ਆਪਣੇ ਕੋਲੇ ਦੋ ਦੋ ਸੂਟ ਨੇ ਜੀ ਇਹ 'ਚ, ਇਹ ਕਲਰ 'ਚ। ਅਗਲਾ ਸੂਟ ਰਹੇਗਾ ਜੀ ਕਾਟਨ ਦਾ, ਇਸ ਤਰ੍ਹਾਂ ਦਾ। ਇਹ ਵੀ ਬਹੁਤ ਸੋਹਣਾ ਸੂਟ ਆ ਜੀ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਕਲਰ ਆ, ਬਹੁਤ ਹੀ ਹੰਢਣ ਵਾਲਾ ਕੱਪੜਾ ਜੀ। ਨਾਰਮਲ ਜਿਹੇ ਪ੍ਰਾਈਜ਼ ਰਹਿਣਗੇ ਜੀ, ਚਾਰ ਸੌ ਪੰਜਾਹ, ਫ੍ਰੀ ਸ਼ਿਪਿੰਗ ਰਹੇਗੀ। ਇੱਕ ਸੂਟ ਮੰਗਾਓ, ਦੋ ਸੂਟ ਮੰਗਾਓ, ਚਾਰ ਸੂਟ ਮੰਗਾਓ, ਉਹ ਤੁਸੀਂ ਆਪਣੀ ਮਰਜ਼ੀ ਨਾਲ ਮੰਗਵਾ ਸਕਦੇ ਹੋ। ਅਗਲਾ ਸੂਟ ਵੀ ਇਹਦੇ ਵਿੱਚ ਇਹੀ ਕਲਰ ਹੈ ਜੀ, ਇਹ ਵੀ ਤੁਹਾਨੂੰ ਦੋ ਮਿਲ ਜਾਣਗੇ ਜੇ ਕਿਸੇ ਭੈਣ ਨੇ ਲੈਣਾ ਹੋਵੇ। ਆਨਲਾਈਨ ਵੀ ਆਪਾਂ ਕੰਮ ਕਰਦੇ ਹਾਂ ਜੀ, ਤੁਸੀਂ ਸਕਰੀਨਸ਼ਾਟ ਲੈ ਕੇ WhatsApp 'ਤੇ ਮੈਸੇਜ ਕਰ ਸਕਦੇ ਹੋ। ਜੇ ਕੋਈ ਭੈਣ ਨੇੜੇ ਤੇੜੇ ਵੀ ਘਰ ਤੋਂ ਵੀ ਤੁਸੀਂ ਸੂਟ ਲੈ ਸਕਦੇ ਹੋ ਆਪਣੇ ਕੋਲੋਂ। ਆ ਇਸ ਤਰ੍ਹਾਂ ਦਾ ਰਹੇਗਾ ਜੀ, ਆਪਣੀਆਂ ਮੰਮੀਆਂ ਵਾਸਤੇ ਲੈਣਾ ਜਿਵੇਂ, ਇਹ ਸੂਟ ਇਸ ਤਰ੍ਹਾਂ ਦਾ ਰਹੇਗਾ। ਇਹ ਵੀ ਕਾਟਨ ਦਾ ਸੂਟ ਹੈ ਜੀ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ, ਦੇਖ ਸਕਦੇ ਹੋ। ਬਹੁਤ ਸੋਹਣਾ ਪ੍ਰਿੰਟ ਆ ਜੀ, ਬਹੁਤ ਸੋਹਣਾ ਸੂਟ ਆ, ਦੇਖ ਸਕਦੇ ਹੋ।
ਜੇ ਕਿਸੇ ਭੈਣ ਨੇ ਲੈਣੇ ਹੋਣ ਸੂਟ ਤਾਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ, ਸਕਰੀਨਸ਼ਾਟ ਲੈ ਕੇ WhatsApp 'ਤੇ ਮੈਸੇਜ ਕਰ ਸਕਦੇ ਹੋ ਜੀ। ਜੇ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਸਾਡੇ ਸੂਟ ਪਸੰਦ ਆਏ ਹੋਣ ਤਾਂ ਲਾਈਕ ਜ਼ਰੂਰ ਕਰਿਆ ਕਰੋ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਨਾਲ ਸੋਹਣੇ ਸੋਹਣੇ ਸੂਟ ਲੈ ਕੇ। ਸਤਿ ਸ਼੍ਰੀ ਅਕਾਲ ਜੀ।